ਆਪਾਂ ਵੀ ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਦਿਲ ਤੋਂ ਲੋਕ ਬਹੁਤ ਚੰਗੇ ਖੁਸ਼ ਆ ਹ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜਾ ਹੈਗਾ આરોਪ ਵੀ ਨੇ ਸਭ ਗਲਤ ਹੈ ਗਲਤ ਨਹੀਂ ਜੀ ਬਾਬਾ ਜੀ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ ਲਿਆ ਮਿਲਣ ਦੇ ਹਾਂ ਕਿਉਂ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਓਗੇ ਕਿ ਬਾਬਾ ਜੀ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤਾਂ ਲੱਗਿਆ ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਦੇਲ ਦੇ ਅੰਦਰ ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਆ ਜੀ ਹਾਂ ਜੀ ਕਿਸ ਤਰ੍ਹਾਂ ਕੋਈ ਹੋਰ ਕੋਈ ਸ੍ਰੀਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ ਉਹਨਾਂ ਦੀ ਤਰਫ ਪਤਨੀ ਲਈ ਕੋਈ ਸੁਨੇਹਾਂ ਦਰਪੇਚਿਆ ਹੋਵੇ ਜਿਹੜੀਆਂ ਅੰਦਰលੀਆਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ। ਇਹ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ ਜਿਹੜਾ ਡਰੱਗਸ ਦਾ ਇੱਕ ਮਿੰਟ ਇਹ ਡਰੱਗਸ ਦਾ ਜਿਹੜਾ ਲੱਗਿਆ ਸਰੋਵਰ ਕਿਸ ਤਰ੍ਹਾਂ ਦੇਖਦੇ ਸਭ ਗਲਤ ਹੈ। ਕੱਕ ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਹੋਣਾ ਤੇ ਜਿਹੜਾ ਕਿਸ ਤਰ੍ਹਾਂ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ ਮੈਨੂੰ ਸ਼ੋਭਾ ਨਹੀਂ ਦਿੰਦੀ ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ। ਸਰਕਾਰ ਜੋ ਕਰਿਓ ਉਹਨਾਂ ਦੀ ਜਗ੍ਹਾ ਤੇ ਜਿਹੜੇ ਡਰੱਗ ਦੇ ਜਿਹੜੇ ਝੂਠੇ ਰੋਪ ਨੇ ਸਭ ਗਲਤ ਚਲੋ ਸਰ ਓਕੇ ਆ ਬ ਵੀ ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜਿਲ੍ਹੇ ਦੇ ਲੋਕ ਬਹੁਤ ਚੰਗੇ ਖੁਸ਼ ਆ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜਾ ਹੈਗਾ ਰੋਪ ਵੀ ਨੇ ਸਭ ਗਲਤ ਆ ਗਲਤ ਨਹੀਂ ਜੀ ਬਾਬਾ ਜੀ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ ਲਿਆ ਮਿਲ ਨਹੀਂ ਹਾਂ ਕਿਉਂ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਓਗੇ ਕਿ ਨਹੀਂ ਬਾਬਾ ਜੀ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਦਾ ਲੱਗੇ ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਦੇਲ ਦੇ ਅੰਦਰ ਨਹੀਂ ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ ਜੀ ਹਾਂ ਕਿ ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ ਉਹਨਾਂ ਦੀ ਤਰਫ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਪੇਚਿਆ ਹੋਵੇ ਤਾਂ ਬੇਟਾ ਉਹ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ। ਉਹ ਟਰੱਕ ਦੇ ਡਰੱਗਸ ਤੇ ਜਿਹੜੇ ਕੇਸ ਹੈ ਜਿਹੜਾ ਡਰੱਗਸ ਇੱਕ ਮਿੰਟ ਆਸ਼ੀਰਵਾਦ ਇਹ ਡਰੱਗਸ ਦਾ ਜਿਹੜਾ ਲੱਗਿਆ ਉਹ ਕਿਸ ਤਰ੍ਹਾਂ ਦੇਖਦੇ ਸਭ ਗਲਤ ਹੈ। ਇਹ ਕਹਿੰਦੇ ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆ ਵੱਲੋਂ ਉਹਨਾਂ ਤੇ ਜਿਹੜੇ ਹੈਗਾ ਕਿਸ ਤਰ੍ਹਾਂ ਦੇ ਸਾਰੇ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ ਹਾਂਜੀ ਮੈਨੂੰ ਸ਼ੋਭਾ ਨਹੀਂ ਦਿੰਦੀ ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ ਸਰਕਾਰ ਜੋ ਕਰਿਓ ਉਹਨਾਂ ਦੀ ਜਗ੍ਹਾ ਤੇ ਜਿਹੜੇ ਡਰੱਗਸ ਦੇ ਜਿਹੜੇ ਝੂਠੇ ਰੋਪਨੇ ਸਭ ਗਲਤ ਆ ਚਲੋ ਸਰ ਓਕੇ ਚਲੋ ਤਾਂ ਆ ਬਾਬੇ ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਅੰਦਿਲ ਦੇ ਲੋਕ ਬਹੁਤ ਚੰਗੇ ਖੁਸ਼ ਆ ਹਾਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜਾ ਹੈਗਾ આરોਪ ਵੀ ਨੇ ਸਭ ਗਲਤ ਆ ਗਲਤ ਨਹੀਂ ਬਾਬਾ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰਦੀਆਂ ਮਿਲਣ ਦੀ ਆਹ ਕਿਉਂ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਓਗੇ ਕਿ ਨਹੀਂ ਬਾਬਾ ਜੀ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਦਾ ਲੱਗੇ ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਦੇਲ ਦੇ ਅੰਦਰ ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ ਜੀ ਹਾਂ ਕਿ ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ ਉਹਨਾਂ ਦੀ ਤਰਫ ਪਤਨੀ ਲਈ ਕੁਝ ਨਿਹੰਦਰੂ ਪੇਚਿਆ ਹੋਵੇ ਬੇਟਾ ਉਹਨਾਂ ਜਿਹੜੀਆਂ ਅੰਦਰਲੀ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ ਜਿਹੜਾ ਡਰੱਗਸ ਇੱਕ ਮਿੰਟ ਇਹ ਡਰੱਗਸ ਦਾ ਜਿਹੜਾ ਲੱਗਿਆ ਉਹ ਕਿਸ ਤਰ੍ਹਾਂ ਦੇਖਦੇ ਸਭ ਗਲਤ ਹੈ ਇਹ ਕਹ ਕੇ ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਹੋਣਾ ਤੇ ਜਿਹੜਾ ਹੈ ਕਿਸ ਤਰ੍ਹਾਂ ਦੇਖਦੇ ਮੈਨੂੰ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ ਹਾਂਜੀ ਮੈਨੂੰ ਸ਼ੋਭਾ ਨਹੀਂ ਦਿੰਦੀ ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ ਹਾਂਜੀ ਸਰਕਾਰ ਜੋ ਕਰਿਓ ਉਹਨਾਂ ਦੀ ਜਗ੍ਹਾ ਤੇ ਜਿਹੜੇ ਡਰੱਗ ਦੇ ਜਿਹੜੇ ਝੂਠੇ ਰੂਪ ਨੇ ਸਭ ਗਲਤ ਚਲੋ ਸਰ